ਰਾਮ ਪੁਰ ਗੁਜਰਾਉਂ ਡਿਸਟ੍ਰਿਕਟ ਸੰਗਰੂਰ ਅਲਕਾ ਡੜਬਾ ਹਾਂਜੀ ਬਾਈ ਜੀ ਆਪਾਂ ਨੂੰ ਕੀ ਦਿੱਕਤ ਸੀ ਜੀ ਵੀਰੇ ਫੀਮ ਖਾਂਦਾ ਸੀ ਪਹਿਲਾਂ ਬਸ ਫੇਰਾ ਚੂਰਾ ਪੋਸਤੇ ਆ ਗਏ ਟੋਡਿਆਂ ਤੇ ਬਿਨਾ ਪੱਛ ਤੇ ਟੋਡੇ ਜਿਉਂ ਲੱਗੇ ਚੌੜ ਚੌੜ ਚ ਲੱਗੇ ਤੇ ਮੁੜ ਕੇ ਕੋਸ਼ਿਸ਼ ਵੀ ਬਹੁਤ ਕਰੀ ਛੱਡਣ ਦੀ ਪਰ ਕੋਈ ਰਾਹ ਨਹੀਂ ਪਈ ਗੱਲ ਬਾਈ ਜੀ ਆਪਾਂ ਮਹੀਨੇ ਦੀ ਕਿੰਨੀ ਕੁ ਭੁੱਖੀ ਲੈ ਰਹੇ ਤੁਸੀਂ ਬਗਲ ਖਾਂਦੇ ਸੀ ਉਸ ਖਵਾਉਂਦੇ ਸੀ ਸਾਲਾ ਲੈਣ ਮੇਰੀ ਇਹ ਹੀ ਇਹ ਦੇ ਕੁੱਤ ਨਹੀਂ ਕਸਾਈ ਹੈ ਨਹੀਂ ਤਾਂ ਜੂ ਚੱਲੇ ਬਸ ਪਿੱਛੇ ਮੁੜ ਕੇ ਦੇਖਿਆ ਨਹੀਂ ਆਪਦੀ ਵੀ ਬਰਬਾਦੀ ਘਰ ਦੀ ਵੀ ਬਰਬਾਦੀ ਸਾਰਾ ਸੋਦੀ ਖਰਾਬ ਕਰਨ ਵਾਲਾ ਕੰਮ ਕਰ ਰਿਹਾ ਵੀ ਨਹੀਂ ਬੇ ਕਿੰਨੀ ਭੁੱਖੇ ਗੱਲਾਂ ਸੀ ਮਹੀਨੇ ਦੀ 2.5 ਤਣ ਕਿਲੋ 2.5 ਤਣ ਕਿਲੋ ਤੇ ਬਾਈ ਜੀ ਹੁਣ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬਾਡੀ ਸਰਸ ਪੈਕ ਯੂਜ਼ ਕਰਦੇ ਨੂੰ ਜੀ ਤਕਰੀਬਨ 40 42 40 ਦਿਨ ਹੋ ਗਏ ਦੇ ਲਗਭਗ ਤੇ ਬਾਈ ਜੀ ਹੁਣ ਹੁਣ ਕੋਈ ਨਸ਼ਾ ਦਾ ਯੂਜ਼ ਕਰਦੇ ਹੋ ਨਹੀਂ ਭਰਾ ਬਹੁਤ ਬਹੁਤ ਧੰਨਵਾਦ ਬਾਈ ਤੂੰ ਐ ਲਾਲੇ ਜ਼ਿੰਦਗੀ ਨਰਕ ਬਣ ਰਹੀ ਸੀ ਸਾਲੀ ਹੁਣ ਤੂੰ ਐ ਲਾਲੇ ਵੀ ਖਰਚ ਵੀ ਸੁਧਾਰ ਹੋ ਗਿਆ ਮਤਲਬ ਜੇਬ ਚ ਪੈਸਾ ਨਹੀਂ ਕੜਨਾ ਸਾਰਾ ਦਿਨ ਆਹੀ ਕੀਤਾ ਹੋ ਰਿਹਾ ਦਾ ਆ ਪਵਾਣੀ ਲੋਕਾਂ ਨੂੰ ਪਵਾਣੀ ਬੋਲਣਾਂ ਦਾ ਕੰਮ ਕਰ ਰਿਹਾ ਦਾ ਸਾਲੋ ਤੇ ਬਾਈ ਜੀ ਜਿਹੜੇ ਹੌ ਲੱਖਾਂ ਵੀਰ ਆਪਣੇ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਬਾਡੀ ਸਰਵਿਸ ਬਾਰੇ ਕੀ ਕਹਿਣਾ ਚਾਹੋਗੇ ਭਰਾ ਇਹ ਹੀ ਗੱਲ ਕਹਿੰਨੇ ਆ ਵੀ ਨਿਕਲ ਜੋ ਨਰਕ ਚੋਂ ਵੈ ਤੂੰ ਆ ਲਾਲਾ ਇੱਕ ਚੌੜ ਚੌੜ ਚ ਮਸ਼ਹੂਰ ਬੁੱਧੀ ਚ ਬੰਦਾ ਲੱਗਦਾ ਹੈ ਉਹਦੇ ਬਾਅਦ ਇੱਕ ਮਜਬੂਰੀ ਬਣ ਜਾਂਦੀ ਹੈ ਬੰਦੇ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ ਨਾ ਘਰ ਜੋਗਾ ਨਾ ਬਾਹਰ ਜੋਗਾ ਵੈ ਤੂੰ ਆ ਲਾਲਾ ਵੀ ਜਲੂਸੇ ਨਿਕਲਦੇ ਵਧੀਆ ਰਹੂਗੇ ਛੱਡ ਦਿਓ ਯਾਰਾ ਕੰਜਰਖਾਨੇ ਜੋ ਨਿਕਲ ਜੋ ਤੇ ਬਾਈ ਜੀ बहुत बहुत धन्यवाद थोड़ा रिजल्ट शेयर करने वास्ते